ਤੁਸੀਂ ਦੇਖ ਰਹੇ ਹੋ GDB news ਤੇ ਮੈਂ ਤੁਹਾਡਾ ਆਪਣਾ ਮਹਿੰਦਰਪਾਲ ਲੂੰਬਾ। ਅਸੀਂ ਪਹੁੰਚੇ ਹੋਏ ਹਾਂ ਅੱਜ ਭਾਰਤੀ ਐਕਸਾ ਲਾਈਫ ਦੇ ਦਫ਼ਤਰ, ਜੋ ਕਿ ਇੰਸ਼ੋਰੈਂਸ ਕੰਪਨੀ ਹੈ, ਜਿਹਦਾ ਦਫ਼ਤਰ ਮੋਗਾ ਫਿਰੋਜ਼ਪੁਰ ਰੋਡ ਤੇ ਹੈ, ਗਾਂਧੀ ਰੋਡ ਦੇ ਬਿਲਕੁਲ ਸਾਹਮਣੇ। ਸੋ ਨਾਲ ਹੀ ਸਾਡੇ ਮੋਗੇ ਦੇ ਵਿਧਾਇਕ ਡਾਕਟਰ ਅਮਨਦੀਪ ਕੌਰ ਅਰੋੜਾ ਦਾ ਦਫ਼ਤਰ ਹੈ, ਇੱਧਰਲੀ ਸਾਈਡ ਉਹਦੀ ਬੈਕ ਲੱਗਦੀ ਹੈ। ਤੇ ਇਹ ਅਸੀਂ ਭਾਰਤੀ ਐਕਸਾ ਲਾਈਫ ਦਫ਼ਤਰ ਹੈ ਜਿਹੜਾ, ਉਹਦੀ ਬੈਕ ਤੇ ਖੜ੍ਹੇ ਹਾਂ। ਜਿਹੜਾ ਇਸ ਤੋਂ ਪਿੱਛੇ ਜਿਹੜਾ ਹੈਗਾ ਇੱਕ ਗਲੀ ਹੈ ਔਰ ਇੱਥੇ ਜਿਹੜੀ ਰਾਤ ਇੱਕ ਵਾਰਦਾਤ ਹੋਈ ਹੈ, ਉਹ ਵਾਰਦਾਤ ਕੀ ਹੋਈ ਹੈ ਕਿ ਚੋਰਾਂ ਵੱਲੋਂ ਦੋ ਏਸੀਆਂ ਦੀਆਂ ਤਾਰਾਂ ਜਿਹੜੀਆਂ ਚੋਰਾਂ ਵੱਲੋਂ ਰਾਤ ਲਾਹੀਆਂ ਗਈਆਂ ਔਰ ਇਹ ਤਾਰ ਜਿਹੜੀ ਕਾਪਰ ਵਾਇਰ ਤੇ ਸਪਲਾਈ ਵਾਇਰ ਦੋਨੇ, ਇੱਧਰ ਦਿਖਾਇਓ ਜੀ ਮਾੜਾ ਜਿਹਾ ਸ਼ਾਰਟ ਮਾਰ ਕੇ। ਸੋ ਇਹ ਜਗ੍ਹਾ ਤੋਂ ਜਿਹੜੀ ਇਹ ਕਾਪਰ ਵਾਇਰ ਹੈ ਜਿਹੜੀ ਉਹ ਕੱਟੀ ਗਈ ਹੈ ਤੇ ਨਾਲ ਹੀ ਆ ਜਿਹੜੀ ਸਪਲਾਈ ਵਾਇਰ ਹੈ ਜਿਹੜੀ ਉਹ ਕੱਟੀ ਗਈ ਹੈ ਔਰ ਇਹ ਜਾਂਦੀ ਸੀ ਉਹ ਜਗ੍ਹਾ ਤੱਕ। ਦੇਖੋ ਤੁਹਾਨੂੰ ਤਕਰੀਬਨ 17-18 ਫੁੱਟ ਜਾਂ 20 ਫੁੱਟ ਤੱਕ ਲੰਬੀ ਇਹ ਕਾਪਰ ਦੀ ਵਾਇਰ ਸੀ ਜੋ ਕਿ ਕੱਟੀ ਗਈ ਹੈ। ਕਾਪਰ ਅਸੀਂ ਸਾਰੇ ਸਮਝਦੇ ਹਾਂ ਕਿ ਮਹਿੰਗੀ ਧਾਤੂ ਹੈ, ਜਿਹਦਾ ਕਾਫੀ ਮੁੱਲ ਹੈ ਜਿਹੜਾ ਉਹ ਬਾਜ਼ਾਰ ਦੇ ਵਿੱਚੋਂ ਕਬਾੜੀਆਂ ਤੋਂ ਮਿਲ ਜਾਂਦਾ ਹੈ। ਸੋ ਸਭ ਤੋਂ ਵੱਡੀ ਗੱਲ ਜਿਹੜੀ ਸਿਤਮ ਦੀ ਗੱਲ ਇਹ ਹੈ ਕਿ ਇਹ ਪਹਿਲੀ ਵਾਰੀ ਚੋਰੀ ਨਹੀਂ ਹੋਈ। ਭਾਰਤੀ ਐਕਸਾ ਲਾਈਫ ਦੇ ਦਫ਼ਤਰ ਦੇ ਵਿੱਚ ਲਗਾਤਾਰ ਇਹ ਤੀਸਰੀ ਵਾਰ ਚੋਰੀ ਹੋਈ ਹੈ ਤੇ ਦੋ ਵਾਰ ਚੋਰੀ ਹੈ ਜਿਹੜੀ ਉਹ ਸਾਡੇ ਮੋਗੇ ਦੇ ਵਿਧਾਇਕ ਡਾਕਟਰ ਅਮਨਦੀਪ ਕੌਰ ਅਰੋੜਾ ਉਹਨਾਂ ਦੇ ਦਫ਼ਤਰ ਵਿੱਚ ਹੋ ਚੁੱਕੀ ਹੈ ਤੇ ਇੱਕ ਵਾਰ ਜਿਹੜੀ ਇਹਨਾਂ ਦੇ ਉੱਪਰ ਦਫ਼ਤਰ ਹੈਗਾ ਉਹ ਬਰੋਡਵੇ ਇਮੀਗ੍ਰੇਸ਼ਨ ਦਾ ਦਫ਼ਤਰ ਹੈ, ਇੱਕ ਵਾਰੀ ਉਹਨਾਂ ਦੇ ਚੋਰੀ ਹੋਈ। ਟੋਟਲ 11 ਏਸੀਆਂ ਦੀਆਂ ਤਾਰਾਂ ਜਿਹੜੀਆਂ ਪਿਛਲੇ 5 ਮਹੀਨਿਆਂ ਦੇ ਵਿੱਚ ਲੱਥ ਚੁੱਕੀਆਂ। ਔਰ ਇੱਥੇ ਬਹੁਤ ਵੱਡਾ ਸਵਾਲ ਇਹ ਵੀ ਹੈ ਕਿ ਜੇਕਰ ਸਾਡੇ ਚੁਣੇ ਹੋਏ ਨੁਮਾਇੰਦੇ, ਜਿਨ੍ਹਾਂ ਦੀ ਸਰਕਾਰ ਸੱਤਾ ਦੇ ਵਿੱਚ ਹੈ, ਜੇਕਰ ਉਹਨਾਂ ਦੇ ਦਫ਼ਤਰ ਹੈ ਜਿਹੜੇ ਉਹ ਸੁਰੱਖਿਅਤ ਨਹੀਂ, ਤਾਂ ਫਿਰ ਆਮ ਆਦਮੀ ਜਿਹੜਾ ਉਹ ਆਪਣੀ ਸੁਰੱਖਿਆ ਦੀ ਕੀ ਆਸ ਰੱਖ ਸਕਦਾ? ਸੋ ਭਾਰਤੀ ਐਕਸਾ ਲਾਈਫ ਵੱਲੋਂ ਅੱਜ ਜਿਹੜਾ ਥਾਣਾ ਸਿਟੀ ਮੋਗਾ ਉਹਨੂੰ ਲਿਖਤੀ ਸ਼ਿਕਾਇਤ ਦਿੱਤੀ ਗਈ ਹੈ ਔਰ ਇਸ ਤੋਂ ਪਹਿਲਾਂ ਵੀ ਜਿਹੜੀਆਂ ਦੋ ਚੋਰੀਆਂ ਹੋਈਆਂ ਉਹਨਾਂ ਦੀਆਂ ਵੀ ਲਿਖਤੀ ਸ਼ਿਕਾਇਤਾਂ ਜਿਹੜੀਆਂ ਇਹਨਾਂ ਵੱਲੋਂ ਦਿੱਤੀਆਂ ਗਈਆਂ, ਪਰ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੈ ਕਿ ਉਹ ਇਹਨਾਂ ਸ਼ਿਕਾਇਤਾਂ ਨੂੰ ਕੁਛ ਨਹੀਂ ਸਮਝਦੇ ਔਰ ਲਗਾਤਾਰ ਆਪਣੇ ਮਿਸ਼ਨ ਦੇ ਵਿੱਚ ਲੱਗੇ ਹੋਏ ਆ, ਜਿਹਦੇ ਬਹੁਤ ਸਾਰੇ ਪੀੜਤ, ਤੁਹਾਨੂੰ ਯਾਦ ਹੋਏਗਾ ਕਿ ਤਕਰੀਬਨ 1.5-2 ਮਹੀਨੇ ਪਹਿਲਾਂ ਆਪਾਂ ਸੂਬੇਦਾਰ ਮੇਜਰ ਦੇਵੀ ਦਿਆਲ ਸ਼ਰਮਾ ਜੀ ਦੀ ਸਟੋਰੀ ਕੀਤੀ ਸੀ, ਜਿਹੜੇ ਕਿ ਫੌਜ ਦੇ ਵਿੱਚੋਂ ਰਿਟਾਇਰ ਹੋ ਕੇ ਆਏ 2018-19 ਦੇ ਵਿੱਚ ਔਰ ਉਹਨਾਂ ਦੇ ਜ਼ਿੰਦਗੀ ਭਰ ਦੀ ਕਮਾਈ ਜਿਹੜੀ 12 ਲੱਖ ਰੁਪਏ ਉਹਨਾਂ ਦੇ ਘਰੋਂ ਚੋਰ ਹੂੰਝ ਕੇ ਲੈ ਗਏ ਤੇ ਉਸ ਤੋਂ ਬਾਅਦ ਉਹ ਇੰਨੇ ਕੁ ਜ਼ਿਆਦਾ ਪਰੇਸ਼ਾਨ ਚੱਲ ਰਹੇ ਹੈ ਕਿ ਉਹਨਾਂ ਦੀ ਪਤਨੀ ਲਗਾਤਾਰ ਬੈੱਡ ਤੇ ਪੈ ਗਈ ਹੈ ਤੇ ਉਹ ਆਪ ਇੰਨੇ ਮਾਨਸਿਕ ਤੌਰ ਤੇ ਪਰੇਸ਼ਾਨ ਹੈ ਕਿ ਉਹ ਰੋਜ਼ਾਨਾ ਕਦੇ ਆਈਜੀ ਦਫ਼ਤਰ, ਕਦੇ ਡੀਆਈਜੀ ਦਫ਼ਤਰ, ਕਦੇ ਡੀਜੀਪੀ ਦਫ਼ਤਰ, ਕਦੇ ਡੀਸੀ ਦਫ਼ਤਰ, ਕਦੇ ਐਸਐਸਪੀ ਦਫ਼ਤਰ। ਕਹਿਣ ਤੋਂ ਭਾਵ ਕੀ ਹੈ ਕਿ ਉਸ ਚੋਰੀ ਦੀ ਰਿਕਵਰੀ ਜਿਹੜੀ ਉਹ ਨਹੀਂ ਹੋ ਸਕੀ ਔਰ ਉਹ ਲਗਾਤਾਰ ਪਰੇਸ਼ਾਨੀ ਦੀ ਹਾਲਤ ਦੇ ਵਿੱਚ ਜ਼ਿੰਦਗੀ ਬਸਰ ਕਰ ਰਹੇ ਆ। ਸੋ ਇੱਥੇ ਜਿਹੜਾ ਅੱਜ ਆ ਕੇ, ਕਿਉਂਕਿ ਮੈਂ ਖੁਦ ਇੱਥੇ ICI ਦਫ਼ਤਰ ਦੇ ਵਿੱਚ ਆਇਆ ਸੀ ਇੱਕ ਪਾਲਿਸੀ ਦੇ ਰਿਗਾਰਡਿੰਗ, ਤਾਂ ਮੈਨੂੰ ਪਤਾ ਲੱਗਿਆ ਕਿ ਇੱਥੇ ਜਿਹੜੀ ਚੋਰੀ ਹੋਈ ਹੈ, ਤਾਂ ਮੈਂ ਇੱਥੇ ਭਾਰਤੀ ਐਕਸਾ ਲਾਈਫ ਦੇ ਦਫ਼ਤਰ ਆ ਕੇ ਜਾਣਕਾਰੀ ਲਈ, ਤਾਂ ਇੱਥੇ ਪਤਾ ਲੱਗਿਆ ਕਿ ਵਾਕਈ ਚੋਰੀ ਹੋਈ ਹੈ ਔਰ ਇੱਕ ਵਾਰੀ ਨਹੀਂ, ਤੀਸਰੀ ਵਾਰ ਹੋਈ ਹੈ। ਸੋ ਇਸ ਗੱਲ ਨੂੰ ਲੈ ਕੇ ਜਿਹੜਾ ਭਾਰਤੀ ਐਕਸਾ ਲਾਈਫ ਦਫ਼ਤਰ ਦੇ ਕਰਮਚਾਰੀ ਬਹੁਤ ਜ਼ਿਆਦਾ ਪਰੇਸ਼ਾਨੀ 'ਚ ਚੱਲ ਰਹੇ ਹੈ। ਹਾਲਾਂਕਿ ਫਰੰਟ ਤੇ ਜਿਹੜੇ ਸਿਕਿਉਰਿਟੀ ਗਾਰਡ, 7-8 ਸਿਕਿਉਰਿਟੀ ਗਾਰਡ ਇੱਥੇ ਹਰ ਰੋਜ਼ ਰਾਤ ਨੂੰ ਹੁੰਦੇ ਆ, ਪਰ ਫਿਰ ਵੀ ਦੇਖੋ ਤੁਸੀਂ, ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੈ ਕਿ ਸਿਕਿਉਰਿਟੀ ਗਾਰਡਾਂ ਦੀ ਹਾਜ਼ਰੀ ਦੇ ਵਿੱਚ ਵੀ ਚੋਰੀ ਕਰਕੇ ਉਹ ਲੈ ਕੇ ਗਏ ਆ। ਦੋਸਤੋ, ਜਿਹੜਾ ਸਾਹਮਣੇ ਏਸੀ ਦਿਖ ਰਿਹਾ, ਉਹ MLA ਦਫ਼ਤਰ ਦੇ ਉੱਤੇ ਪਿਆ। ਉਹ ਏਸੀ ਤੋਂ ਲੈ ਕੇ ਇਹ ਇੱਥੋਂ ਤੱਕ ਆ ਸਾਹਮਣੇ ਜਿਹੜੀ ਤਾਰ ਜਿਹੜੀ ਕੱਟੀ ਹੋਈ ਦਿਖਦੀ ਹੈ, ਇੱਥੋਂ ਤੱਕ ਇਹ ਕਾਪਰ ਦੀ ਵਾਇਰ ਵੀ ਚੋਰੀ ਕੀਤੀ ਗਈ ਹੈ ਤੇ ਨਾਲ ਜਿਹੜੀ ਉਹਦੀ ਸਪਲਾਈ ਵਾਇਰ ਹੈ, ਉਹ ਵੀ ਚੋਰੀ ਕੀਤੀ ਗਈ ਹੈ। ਸੋ ਇਹ ਤੀਸਰਾ ਹੱਲਾ ਹੈ। ਸੋ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਆ ਕਿ ਉਹ MLA ਦਫ਼ਤਰ ਨੂੰ ਵੀ ਨਹੀਂ ਬਖਸ਼ ਰਹੇ। ਸੋ ਉਹਦੇ ਨਾਲ ਨਾਲ ਜਿਹੜਾ ਹੈਗਾ ਬਰੋਡਵੇ ਇਮੀਗ੍ਰੇਸ਼ਨ ਤੇ ਭਾਰਤੀ ਐਕਸਾ ਲਾਈਫ ਦਾ ਦਫ਼ਤਰ, ਉਹਨਾਂ ਨੂੰ ਵੀ ਕਾਫੀ ਜਿਹੜਾ ਨੁਕਸਾਨ ਹੋਇਆ। ਸੋ ਆਪਾਂ ਇਹਦੇ ਸਬੰਧ ਦੇ ਵਿੱਚ ਗੱਲਬਾਤ ਵੀ ਕਰਾਂਗੇ ਨੀਚੇ ਜਾ ਕੇ ਜ਼ਿੰਮੇਵਾਰ ਅਧਿਕਾਰੀਆਂ ਦੇ ਨਾਲ। ਸੋ ਇਹ ਬੜੀ ਚਿੰਤਾ ਦੀ ਗੱਲ ਹੈ ਕਿ ਇਸ ਤਰ੍ਹਾਂ ਏਸੀਆਂ ਦੀਆਂ ਤਾਰਾਂ ਲੱਥਣੀਆਂ ਔਰ ਉਹ ਵੀ ਨਾਮੀ ਗ੍ਰਾਮੀ ਦਫ਼ਤਰਾਂ ਦੇ ਵਿੱਚੋਂ। ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੈ। ਚੋਰ ਜਿਹੜੇ ਉਹ ਇੱਧਰ ਪਿਛਲੇ ਪਾਸੇ, ਜਿਹੜਾ GT road ਦੇ ਪਿਛਲੇ ਪਾਸੇ ਹੈਗਾ, ਜਿਹੜੇ ਇਹਨਾਂ ਦਫ਼ਤਰਾਂ ਦੇ ਪਿਛਲੇ ਪਾਸੇ ਜਾਂਦੀ ਹੈ ਸੜਕ ਰੋਡ, ਉੱਥੋਂ ਜਿਹੜਾ ਹੈਗਾ ਉਹ ਚੜ੍ਹਦੇ ਆ ਉੱਪਰ ਔਰ ਆਹ ਜਿਹੜੇ ਗਰਿੱਲਾਂ ਦਿਖਦੀਆਂ ਪਈਆਂ ਤੁਹਾਨੂੰ, ਸੋ ਇਹਨਾਂ ਗਰਿੱਲਾਂ ਦੇ ਰਾਹੀਂ ਉਹ ਚੜ੍ਹਦੇ ਆ ਉੱਪਰ। ਸੋ ਇਹਨਾਂ ਵੱਲੋਂ ਜਿਹੜਾ ਬਚਾਅ ਲਈ ਪ੍ਰਬੰਧ ਵੀ ਕੀਤੇ ਗਏ। ਉਹ ਦੇਖੋ ਸਾਹਮਣੇ ਤੁਹਾਨੂੰ ਦਿਖ ਰਹੀਆਂ ਹੋਣਗੀਆਂ ਜਿਹੜੀਆਂ ਗਰਿੱਲਾਂ, ਕਾਫੀ ਉੱਚੀਆਂ ਲਾ ਲਾ ਕੇ ਜਿਹੜਾ ਹੈਗਾ ਰੋਕਣ ਦੀ ਕੋਸ਼ਿਸ਼ ਕੀਤੀ ਗਈ ਹੈ ਚੋਰਾਂ ਨੂੰ, ਪਰ ਕਾਮਯਾਬ ਨਹੀਂ ਹੋਏ। ਆਹ ਦੇਖੋ, ਇਹ ਗਰਿੱਲਾਂ ਤੁਹਾਨੂੰ ਦਿਖ ਰਹੀਆਂ ਹੋਣਗੀਆਂ। ਸੋ ਕਿਲਾਬੰਦੀ ਪੂਰੀ ਕੀਤੀ ਗਈ ਹੈ, ਪਰ ਫਿਰ ਵੀ ਜਿਹੜੇ ਚੋਰਾਂ ਨੂੰ ਇੰਨੀ ਤਕਨੀਕ ਹੈ, ਉਹਨਾਂ ਦੇ ਹੌਸਲੇ ਇੰਨੇ ਬੁਲੰਦ ਹੈ ਕਿ ਉਹ ਬੜੇ ਆਰਾਮ ਦੇ ਨਾਲ ਚੜ੍ਹ ਕੇ, ਆਰਾਮ ਨਾਲ ਚੋਰੀ ਕਰਕੇ ਚਲੇ ਗਏ। ਦੋਸਤੋ, ਆਪਾਂ ਖੜੇ ਹੁਣ ਬਰੋਡਵੇ ਇਮੀਗ੍ਰੇਸ਼ਨ ਦੇ ਦਫ਼ਤਰ ਦੇ ਵਿੱਚ। ਇਹ ਉਹਨਾਂ ਦੇ 6 ਏਸੀ ਲੱਗੇ ਹੋਏ ਆ ਔਰ ਇਹਨਾਂ ਦੇ ਵਿੱਚੋਂ ਦੋ ਏਸੀਆਂ ਦੀ ਦੇਖੋ ਜਿਹੜੀ ਆਹ ਤਾਰ ਕਾਪਰ ਵਾਇਰ ਕੱਟੀ ਗਈ ਹੈ, ਪਿਕਚਰ ਦੇ ਵਿੱਚ ਬਿਲਕੁਲ ਕਲੀਅਰ ਦਿਖ ਰਹੀ ਆ। ਔਰ ਇਹ ਦਸੰਬਰ ਦੇ ਵਿੱਚ ਦੋਨੇ ਕੱਟੀਆਂ ਗਈਆਂ। ਉਹਨਾਂ ਦੇ ਬਾਅਦ ਉਹਨਾਂ ਨੇ ਇੱਕ ਏਸੀ ਦੀ ਤਾਰ ਤਾਂ ਨਵੀਂ ਪਵਾ ਲਈ, ਆਹ ਦਿਖ ਰਹੀ ਆ ਤੁਹਾਨੂੰ, ਪਰ ਦੂਸਰਾ ਏਸੀ ਹੈ ਜਿਹੜਾ ਹਾਲੇ ਚਾਲੂ ਨਹੀਂ ਹੋਇਆ, ਉਹਦੀ ਤਾਰ ਜਿਹੜੀ ਨਹੀਂ ਪਵਾਈ। ਸੋ ਇਹਨਾਂ ਦਾ ਜਿਹੜਾ ਹੈਗਾ ਦਸੰਬਰ ਦੇ ਵਿੱਚ ਦੋ ਏਸੀਆਂ ਦੀ ਤਾਰ ਜਿਹੜੀ ਲਾਹੀ ਗਈ ਸੀ, ਸਪਲਾਈ ਵਾਇਰ ਵੀ ਤੇ ਕਾਪਰ ਵਾਇਰ ਵੀ।
ਇਸ ਸੰਬੰਧੀ ਜੀਡੀਬੀ ਮੀਡੀਆ ਵੱਲੋਂ ਜਦ ਆਮ ਆਦਮੀ ਪਾਰਟੀ ਦਫ਼ਤਰ ਦੇ ਇੰਚਾਰਜ ਅਵਤਾਰ ਸਿੰਘ ਸੈਂਬੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਬੀਤੀ ਰਾਤ ਹੋਈ ਚੋਰੀ ਦੀ ਪੁਸ਼ਟੀ ਕਰਦਿਆਂ ਦੱਸਿਆ ਕਿ ਕੁਝ ਸਮਾਂ ਪਹਿਲਾਂ ਵੀ ਦਫ਼ਤਰ ਵਿੱਚੋਂ ਏਸੀ ਦੀਆਂ ਤਾਰਾਂ ਚੋਰੀ ਕੀਤੀਆਂ ਗਈਆਂ ਸਨ ਤੇ ਬੀਤੇ ਸ਼ੁੱਕਰਵਾਰ ਹੀ ਹਲੇ ਇਹ ਤਾਰਾਂ ਦੁਬਾਰਾ ਪਵਾਈਆਂ ਗਈਆਂ ਸੀ, ਜਿਸ ਦਾ ਹਲੇ ਬਿੱਲ ਵੀ ਅਦਾ ਨਹੀਂ ਕੀਤਾ ਗਿਆ ਸੀ ਕਿ ਸ਼ਨੀਵਾਰ ਨੂੰ ਫੇਰ ਇਹ ਦੁਬਾਰਾ ਚੋਰੀ ਕਰ ਲਈਆਂ ਗਈਆਂ। ਉਹਨਾਂ ਇਸ ਗੱਲ ਤੇ ਸ਼ੱਕ ਪ੍ਰਗਟ ਕੀਤਾ ਕਿ ਚੋਰ ਕੋਈ ਭੇਤੀ ਆਦਮੀ ਹੋ ਸਕਦਾ ਹੈ। ਉਹਨਾਂ ਇਹ ਵੀ ਦੱਸਿਆ ਕਿ ਇਸ ਸੰਬੰਧੀ ਦਫ਼ਤਰ ਵੱਲੋਂ ਕੋਈ ਸ਼ਿਕਾਇਤ ਨਹੀਂ ਕੀਤੀ ਗਈ, ਪਰ ਐਸਐਚਓ ਸਾਹਿਬ ਨੂੰ ਸਖਤੀ ਦੇ ਨਾਲ ਚੋਰਾਂ ਦੀ ਤਲਾਸ਼ ਕਰਨ ਲਈ ਕਿਹਾ ਗਿਆ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਆਮ ਆਦਮੀ ਪਾਰਟੀ ਵੱਲੋਂ ਹਲੇ ਤੱਕ ਆਜ਼ਾਦਾਨਾ ਤੌਰ ਤੇ ਕੋਈ ਵੀ ਇਸ ਸੰਬੰਧੀ ਸ਼ਿਕਾਇਤ ਦਰਜ ਨਹੀਂ ਕਰਵਾਈ ਗਈ ਤਿੰਨਾਂ ਚੋਰੀਆਂ ਦੀ। ਪਹਿਲੀ ਚੋਰੀ ਬਾਰੇ ਜਿਹੜਾ ਹੈ ਉਹ ਸਾਂਝੇ ਤੌਰ ਤੇ ਸ਼ਿਕਾਇਤ ਦਿੱਤੀ ਗਈ ਸੀ, ਜੋ ਕਿ ਭਾਰਤੀ ਐਕਸਾ ਲਾਈਫ ਇੰਸ਼ੋਰੈਂਸ ਦਫ਼ਤਰ ਵੱਲੋਂ ਤੇ ਆਮ ਆਦਮੀ ਪਾਰਟੀ ਦੇ ਦਫ਼ਤਰ ਵੱਲੋਂ ਸਾਂਝੇ ਤੌਰ ਤੇ ਦਿੱਤੀ ਗਈ ਸੀ। ਇਸ ਸੰਬੰਧੀ ਭਾਰਤੀ ਐਕਸਾ ਲਾਈਫ ਇੰਸ਼ੋਰੈਂਸ ਦੇ ਸੀਨੀਅਰ ਬ੍ਰਾਂਚ ਐਗਜ਼ੀਕਿਊਟਿਵ ਕਮਲਪ੍ਰੀਤ ਸਿੰਘ ਨੇ ਦੱਸਿਆ ਕਿ 28/12/23 ਨੂੰ ਪਹਿਲੀ ਚੋਰੀ ਹੋਈ ਸੀ, ਜਿਸ ਵਿੱਚ 6 ਏਸੀਆਂ ਦੀਆਂ ਤਾਰਾਂ ਚੋਰੀ ਕੀਤੀਆਂ ਗਈਆਂ ਸਨ ਤੇ 13/1/24 ਨੂੰ ਦੂਸਰੀ ਵਾਰ ਚੋਰੀ ਕੀਤੀ ਗਈ, ਜਿਸ ਵਿੱਚ 3 ਏਸੀਆਂ ਦੀਆਂ ਤਾਰਾਂ ਚੋਰੀ ਕੀਤੀਆਂ ਗਈਆਂ ਤੇ 13/5/24 12/5/24 ਨੂੰ ਜਿਹੜੀ ਤੀਸਰੀ ਚੋਰੀ ਹੋਈ, ਜਿਸ ਦੀ ਕੰਪਲੇਂਟ 13/5/24 ਨੂੰ ਦਿੱਤੀ ਗਈ ਹੈ, ਸੋ ਜਿਹਦੇ ਵਿੱਚ 2 ਏਸੀ ਦੀਆਂ ਤਾਰਾਂ ਚੋਰੀ ਹੋਈਆਂ। ਸੋ ਹੁਣ ਤੱਕ ਕੁੱਲ 11 ਏਸੀਆਂ ਦੀਆਂ ਤਾਰਾਂ ਚੋਰੀ ਹੋ ਚੁੱਕੀਆਂ, ਜਿਸ ਸੰਬੰਧੀ ਪੁਲਿਸ ਨੂੰ ਕੰਪਲੇਂਟ ਦਿੱਤੀ ਜਾ ਚੁੱਕੀ ਹੈ। ਸੋ GDB news ਵੱਲੋਂ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ, ਐਸਐਸਪੀ ਸਾਹਿਬ, ਡੀਸੀ ਸਾਹਿਬ, ਕਿ ਇਹਨਾਂ ਹਾਲਾਤਾਂ ਤੇ ਗੌਰ ਕਰੋ ਜੀ, ਕਿਉਂਕਿ ਮੋਗੇ ਦੇ ਹਾਲਾਤ ਇੰਨੇ ਮਾੜੇ ਹੋ ਚੁੱਕੇ ਹੈ, ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਚੁੱਕੇ ਹੈ ਕਿ ਕੋਈ ਵੀ ਆਮ ਸ਼ਹਿਰੀ ਜਿਹੜਾ ਉਹ ਸੜਕ ਤੇ ਜਾਂਦਾ ਵੀ ਸੁਰੱਖਿਅਤ ਨਹੀਂ ਤੇ ਘਰ ਦੇ ਵਿੱਚ ਬੈਠਾ ਵੀ ਸੁਰੱਖਿਅਤ ਨਹੀਂ ਹੈ। ਸੋ ਇਹਨਾਂ ਹਾਲਾਤਾਂ ਤੇ ਵਿਚਾਰ ਕਰਨਾ ਬਣਦਾ ਹੈ ਔਰ ਇਹਨਾਂ ਦਾ ਢੁਕਵਾਂ ਹੱਲ ਕਰਨਾ ਬਣਦਾ ਹੈ, ਤਾਂ ਜੋ ਲੋਕ ਜਿਹੜੇ ਆਰਾਮ ਦੇ ਨਾਲ ਆਪਣੀ ਜ਼ਿੰਦਗੀ ਬਤੀਤ ਕਰ ਸਕਣ ਤੇ ਆਪਣੇ ਮਿਹਨਤ ਨਾਲ ਕਮਾਏ ਹੋਏ ਪੈਸੇ ਦਾ ਆਨੰਦ ਮਾਣ ਸਕਣ।